ਤੇ ਗ਼ੁਲਾਮੀ ਵਾਲੇ ਵਹੁਟੀਆਂ ਤਾਂ ਅੱਜ ਵੀ ਨੇ ਆਉਂਦੀਆਂ, ਪਰ ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ, ਇਹ ਤੁਹਾਨੂੰ ਪਤਾ। ਪਰ ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ। ਅੱਜ ਸਮਾਂ ਬਦਲ ਗਿਆ। ਜਦੋਂ ਸਾਡੇ ਵਿਆਹ ਹੋਏ ਸੀ, ਦੋ ਦੋ ਰੁਪਈਏ ਦੇ ਕੇ, ਪੰਜ ਪੰਜ ਰੁਪਈਏ ਦੇ ਕੇ ਬੀਬੀਆਂ ਘੁੰਡ ਚੱਕ ਕੇ ਵਹੁਟੀ ਵਿਆਹੁੰਦੀਆਂ ਸੀ ਤੇ ਨਜ਼ਾਰਾ ਉਹ ਸੀ। ਤੇ ਉਦੋਂ ਪਤਾ ਹੀ ਨਹੀਂ ਸੀ ਹੁੰਦਾ, ਵਿਚੋਲਾ ਹੀ ਰਿਸ਼ਤਾ ਕਰ ਆਉਂਦਾ ਸੀ, ਹੈਨਾ? ਤੇ ਮੁੰਡੇ ਨੇ ਤਾਂ ਵੇਖਣਾ ਹੀ ਕੀ, ਉਹਦੇ ਮਾਂ ਪਿਓ ਨੇ ਨਹੀਂ ਸੀ ਵੇਖੀ ਹੁੰਦੀ। ਚੁੱਲ੍ਹੇ ਪੱਕੀ ਰੋਟੀ ਦਾ ਨਜ਼ਾਰਾ ਕੁਝ ਹੋਰ ਸੀ ਤੇ ਤੂਤ ਵਾਲੀ ਸੋਟੀ ਦਾ ਨਜ਼ਾਰਾ ਕੁਝ ਹੋਰ ਸੀ। ਤੇ ਨਿੱਕੇ ਹੁੰਦੇ ਕੱਪੜੇ ਤੇ ਕੱਪੜੇ ਹੀ ਪਾਈ ਜਾਣੇ, ਥੱਲੇ ਪਾਈ ਕੋਟੀ ਦਾ ਨਜ਼ਾਰਾ ਕੁਝ ਹੋਰ ਸੀ। ਇੱਕ ਦੂਜੇ ਨਾਲ ਉਦੋਂ ਫੱਟੀਆਂ ਵਟਾਉਣੀਆਂ, ਜਦੋਂ ਸਾਡਾ ਜ਼ਮਾਨਾ ਸੀ, ਅਸੀਂ ਬਚਪਨ ਸੀ ਸਾਡੇ ਤੇ। ਇੱਕ ਦੂਜੇ ਨਾਲ ਉਦੋਂ ਫੱਟੀਆਂ ਵਟਾਉਣੀਆਂ, ਸਕੂਲ ਵਾਲੀ ਜੋਟੀ ਦਾ ਨਜ਼ਾਰਾ ਕੁਝ ਹੋਰ ਸੀ। ਤੇ ਬਾਂਟਿਆਂ ਨੂੰ ਬੁੱਤੀ ਪਾਉਣਾ, ਖੜ ਖੜ ਚੋਟ ਲਾਉਣੀ। ਬਾਂਟਿਆਂ ਨੂੰ ਬੁੱਤੀ ਪਾਉਣਾ, ਖੜ ਖੜ ਚੋਟ ਲਾਉਣੀ, ਖੇਲੀ ਪੇਲ ਚੋਟੀ ਦਾ ਨਜ਼ਾਰਾ ਕੁਝ ਹੋਰ ਸੀ। ਤੇ ਪੱਗ ਨੂੰ ਵਟਾ ਕੇ ਤੇ ਭਰਾ ਬਣ ਜਾਈਦਾ ਸੀ। ਪੱਗ ਨੂੰ ਵਟਾ ਕੇ ਤੇ ਭਰਾ ਬਣ ਜਾਈਦਾ ਸੀ, ਤੇੜ ਲੰਗੋਟੀ ਦਾ ਨਜ਼ਾਰਾ ਕੁਝ ਹੋਰ ਸੀ। ਤੇ ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ। ਅੱਜ ਕੱਲ੍ਹ ਕੁੱਕਰਾਂ ਦੇ ਵਿੱਚ ਸਾਗ ਨਹੀਂ ਬਣਦੇ। ਬੇਬੇ ਸਾਡੀ ਦੀ ਤੋੜਨ ਤੋਂ ਲੈ ਕੇ ਖਾਣ ਤੱਕ ਇੱਕ ਦਿਹਾੜੀ ਲੱਗਦੀ ਸੀ ਸਾਗ ਤੇ ਪੂਰੀ, ਤੁਹਾਨੂੰ ਵੀ ਪਤਾ ਹੈ, ਫੇਰ ਸਾਗ ਬਣਦਾ। ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ, ਮੱਧਣੀ ਨਾਲ ਘੋਟੀ ਦਾ ਨਜ਼ਾਰਾ ਕੁਝ ਹੋਰ ਸੀ। ਤੇ ਗ਼ੁਲਾਮੀ ਵਾਲੇ ਵਹੁਟੀਆਂ ਤਾਂ ਅੱਜ ਵੀ ਨੇ ਆਉਂਦੀਆਂ, ਪਰ ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ, ਇਹ ਤੁਹਾਨੂੰ ਪਤਾ।